ਚੁੰਨੀ ਫੜਨ ਦਾ, ਇਹੋ ਜਿਹੇ ਕੇਸ ਕਰਤੇ ਨੇ। ਔਰ ਤੁਸੀਂ ਇਹ ਮੰਨੋ ਕਿ ਸਭ ਤੋਂ ਜਿਹੜੀ ਬੜੀ ਗੱਲ, ਜਿਹੜੀ ਉਸ ਦਿਨ ਲੇਡੀਜ਼ ਦਾ ਅਪਮਾਨ ਹੋਇਆ, ਔਰ ਕੁਝ ਦਿਨ ਪਹਿਲੇ ਸਾਡੇ ਇੱਕ ਕੈਂਡੀਡੇਟ ਦੀਆਂ ਲੇਡੀਜ਼ ਡੋਰ ਟੂ ਡੋਰ ਜਾ ਰਹੀਆਂ ਸੀ, ਤਾਂ ਮੂੰਹ ਤੇ ਰੁਮਾਲ ਬੰਨ੍ਹ ਕੇ, ਛੁਰੀਆਂ ਕੱਢ ਕੇ ਉਹਨਾਂ ਨੂੰ ਥ੍ਰੈਟਨ ਕੀਤਾ ਕਿ ਤੁਸੀਂ ਆਪਣੀ ਕੈਂਪੇਨ ਬੰਦ ਕਰੋ। ਜੇ ਕੈਂਪੇਨ ਬੰਦ ਕਰਵਾਉਣੀ ਹੈ ਤਾਂ ਇਹਨਾਂ ਦੀ ਤੁਹਾਨੂੰ ਪਤਾ ਚੱਲ ਜਾਂਦਾ ਤੇ ਇਹਨਾਂ ਦੇ ਕਿਹੋ ਜਿਹੇ ਕੈਂਡੀਡੇਟ ਨੇ। ਇਹਨਾਂ ਦੀ ਅਸਲੀ ਜੇ ਕੈਂਪੇਨ ਹੋਏ ਤਾਂ ਇਹਨਾਂ ਦੀ ਉਮੀਦ ਕੀ ਹੈ ਕਿ ਇਹਨਾਂ ਦੇ ਕੋਈ ਨਹੀਂ ਜਿੱਤਦੇ, ਇਹ ਬਿਲਕੁਲ ਨਹੀਂ ਬਣਾਉਂਦੇ ਕੋਆਪਰੇਸ਼ਨ।
ਇੱਕ ਨੈਸ਼ਨਲ ਮਹਿਲਾ ਕਮਿਸ਼ਨ ਕੋਲ ਵੀ ਪਹੁੰਚ ਕੀਤੀ ਸੀ ਆਪਾਂ ਨੇ, ਕੋਈ ਉੱਥੋਂ ਮੈਮ ਕੋਈ ਜਵਾਬ ਆਇਆਗਾ ਉਧਰੋਂ, ਕਿਸ ਤਰ੍ਹਾਂ ਕੀ ਆ ਜੀ ਉੱਥੇ ਪ੍ਰੋਸੈਸ?
ਇਹ
ਅਸੀਂ ਮੂਵ ਕੀਤਾ ਸੀਗਾ ਅ, ਮਹਿਲਾ ਕਮਿਸ਼ਨ 'ਤੇ ਵੀ ਤੇ ਇਲੈਕਸ਼ਨ ਕਮਿਸ਼ਨ 'ਚ ਵੀ, ਔਰ ਉਹਦੀ ਕਾਰਵਾਈ ਚੱਲ ਰਹੀ ਹੈ।
ਜੀ।
ਕੋਰਟ ਵੀ ਕੋਰਟ ਵੀ ਮੂਵ ਕਰੇ ਸੀ।
ਔਰ ਜੈਸੇ ਸਾਨੂੰ ਕੋਰਟ ਵੀ ਮੂਵ ਕੀਤਾ ਹੈ, ਔਰ ਜੈਸੇ ਸਾਨੂੰ ਕੋਈ ਇਤਲਾਹ ਆਉਂਦੀ ਹੈ, ਤੁਹਾਨੂੰ ਜ਼ਰੂਰ ਦੱਸਾਂਗੇ।
ਇੱਕ ਮਹਾਰਾਣੀ ਸਾਹਿਬ, ਉਹਨਾਂ ਨੇ
ਕੈਂਡੀਡੇਟ ਖੜੇ ਨੇ, ਉਹਨਾਂ ਨੂੰ ਬੀਜੇਪੀ ਲੀਡਰਸ਼ਿਪ ਦੀ ਸਪੋਰਟ ਕਰੇਗੀ ਹੁਣ? ਕਿਉਂਕਿ ਅੱਗੇ ਵੀ ਕਹਿੰਦੇ ਖਤਰਾ ਹੈ ਕਿ ਜਿਹੜੇ ਬੁੱਕ ਤੇ ਕੈਪਚਰਿੰਗ ਹੈ, ਉਹ ਵੀ ਮੌਕੇ ਤੇ ਹੋ ਸਕਦੀ ਹੈ।
ਦੇਖੋ, ਅਸੀਂ ਪੂਰੀ ਸਪੋਰਟ ਕਰ ਰਹੇ ਹਾਂ ਸਾਰੇ ਕਿਤੇ। ਰੋਜ਼ election commission, S S P, D I G, I G, ਸਭ ਨੂੰ ਅਸੀਂ ਮੇਲਸ ਭੇਜ ਹੀ ਰਹੇ ਹਾਂ ਲਗਾਤਾਰ। ਰੋਜ਼ ਕਈ ਮੇਲਸ ਜਾਂਦੀਆਂ ਨੇ, ਜਿਉਂ ਜਿਉਂ ਸਾਨੂੰ ਪਤਾ ਚੱਲਦਾ ਹੈ ਅਸੀਂ ਆਪ ਜਾਂਦੇ ਹਾਂ, ਸਾਡੇ ਬੀਜੇਪੀ ਦੇ ਹੋਰ ਕਾਰਿਆਕਰਤਾ, ਲੀਡਰਸ ਸਾਰੇ ਪਹੁੰਚਦੇ ਨੇ, ਪਰ ਇਹਨਾਂ ਦੇ ਉੱਤੇ ਕੋਈ ਅਸਰ ਨਹੀਂ ਹੈ। ਚਾਹੀਦਾ ਇਹ ਸ਼ਹਿ ਦੇ ਰਹੇ ਨੇ ਕਿ ਜਿਹੜੇ ਇਹ ਲਾਅ ਐਂਡ ਆਰਡਰ ਨੂੰ ਖਰਾਬ ਕਰ ਰਹੇ ਨੇ, ਭੰਗ ਕਰ ਰਹੇ ਨੇ। ਔਰ ਮੈਂ ਤਾਂ ਇਹ ਕਹਿਣਾ ਚਾਹੁੰਦੀ ਹਾਂ, ਖਾਲੀ ਕੋਈ ਕੈਂਪੇਨ ਨਹੀਂ ਚੱਲ ਰਹੀ, ਇੱਥੇ ਲੋਕ ਵਸਦੇ ਨੇ, ਸਾਡੇ ਬੱਚੇ ਹੈ, ਬੱਚੇ ਸਕੂਲ ਜਾਂਦੇ ਆ, ਕਾਲਜ ਜਾਂਦੇ ਆ, ਲੇਡੀਜ਼ ਹੈਗੀਆਂ ਨੇ। ਪੂਰੀ ਪਟਿਆਲੇ ਦੇ ਵਿੱਚ ਪੂਰੀ ਜਿਹੜੀ ਜਨਤਾ ਹੈਗੀ ਹੈ, ਉਹਨੂੰ ਹੈਰੈਸਮੈਂਟ ਹੈ। ਤੁਸੀਂ ਕੀ ਉਹਨਾਂ ਦੇ ਲਈ ਵੀ ਨਹੀਂ ਤੁਸੀਂ ਲਾਅ ਐਂਡ ਆਰਡਰ ਮੇਨਟੇਨ ਕਰ ਸਕਦੇ?
ਮਹਾਰਾਣੀ ਸਾਹਿਬ ਮਹਾਰਾਣੀ ਸਾਹਿਬ ਬਾਰਾਂ ਤਰੀਕ ਨੂੰ ਜਿਹੜੇ ਉਹਨਾਂ ਨੇ ਕਿਹਾ ਸੀ ਵੀ ਭਾਜਪਾ ਗੁੰਡਾਗਰਦੀ ਕਰ ਰਹੀ ਹੈ, ਜਿਹੜੇ ਨੋਮੀਨੇਸ਼ਨ ਫਾੜ ਰਹੀ ਹੈ, ਤੇ ਪੁਲਿਸ ਦੀ ਮੌਜੂਦਗੀ ਸੀ, ਮੰਨਦੇ ਹੋ ਵੀ ਪੁਲਿਸ ਦੇ ਵਿੱਚ ਇਹਨਾਂ ਦਾ ਆਪ ਦਾ ਕੰਟਰੋਲ ਨਹੀਂ ਹੈਗਾ ਵੀ ਜਿਹੜਾ ਤੁਸੀਂ ਇਹਨਾਂ ਨੇ ਤੁਹਾਡੇ ਉੱਪਰ ਲਾਇਆ?
ਸਵਾਲ ਦੇ ਨਾਲ ਹੋਰ ਆ ਕੀ, ਜਿਹੜੇ ਅੱਜ ਪੁਲਿਸ ਅਫਸਰ ਨੇ, ਜਿਵੇਂ ਬਿੱਟੂ ਜੀ ਕਹਿ ਕੇ ਗਏ ਸੀ ਉਹਨਾਂ ਖਿਲਾਫ ਅਸੀਂ ਐਕਸ਼ਨ ਵੀ ਲਵਾਂਗੇ ਜੇਕਰ ਕੋਈ ਇਨਵੋਲਵ ਸਾਹਮਣੇ ਆਈ ਆ, ਕੋਈ ਤੁਹਾਨੂੰ ਇਹੋ ਜਿਹਾ ਕੋਈ ਮਤਲਬ ਕੋਈ ਪਛਾਣ ਕੀਤੀ ਹੈ ਨਾ ਪੁਲਿਸ ਅਫਸਰਾਂ ਨੇ ਜਿਹੜੇ ਤੁਹਾਡੇ ਨਾਲ ਧੱਕਾਸ਼ਾਹੀ ਕਰ ਰਹੇ ਨੇ?
ਬਿਲਕੁਲ ਜੀ, ਇੱਥੇ ਸਵਾਲ ਇੱਕ ਇੱਕ
ਇੱਕ ਮਿੰਟ, ਇੱਕ ਸਵਾਲ ਦਾ ਜਵਾਬ ਤਾਂ ਆਉਣ ਦਿਓ ਯਾਰ, ਇੱਕ ਸਵਾਲ ਦਾ ਜਵਾਬ ਪੂਰਾ ਆਉਣ ਦਿਓ।
ਜਿਹੜੇ ਅਪਰਾਧਿਕ ਮਾਮਲੇ ਦਰਜ ਹੋਏ ਨੇ, ਮੋਦੀ ਸਰਕਾਰ ਵੱਲੋਂ ਅਪਰਾਧਿਕ ਨਵੇਂ ਕਾਨੂੰਨ ਲਾਗੂ ਕੀਤੇ ਗਏ ਨੇ, ਉਹ 'ਚ ਵੀਡੀਓਗ੍ਰਾਫੀ, ਕਾਨੂੰਨੀ ਲੜਾਈ ਨੂੰ ਕਿੱਦਾਂ ਵੇਖਦੇ ਹੋ? ਕਿੱਦਾਂ ਸਾਬਤ ਕਰਨਗੇ ਇਹਨਾਂ ਦੇ ਉੱਪਰ ਜਿਹੜੇ ਪਰਚੇ ਪਾਏ ਨੇ?
ਚਲੋ, ਇੱਕ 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 ਕਰਕੇ ਕਰਦੇ ਹਾਂ।
ਹਾਂਜੀ ਹਾਂਜੀ ਵੀ ਬਾਰਾਂ ਤਰੀਕ ਨੂੰ ਜਿਹੜਾ ਉਹਨਾਂ ਨੇ ਤੁਹਾਡੇ ਉੱਪਰ ਇਲਜ਼ਾਮ ਲਗਾਏ ਸੀ ਵੀ ਭਾਜਪਾ ਗੁੰਡਾਗਰਦੀ ਕਰ ਰਹੀ ਹੈ, ਵੱਡੀ ਗਿਣਤੀ ਪੁਲਿਸ ਦੇ ਉੱਚ ਅਧਿਕਾਰੀ ਵੱਡੇ ਹੈਗੇ ਸੀ, ਪਰ ਪੁਲਿਸ ਇਹਨਾਂ ਦੇ ਕੰਟਰੋਲ 'ਚ ਨਹੀਂ ਹੈਗੀ।
ਤੁਸੀਂ ਸਾਰੇ ਤੁਸੀਂ ਸਾਰੇ ਉੱਥੇ ਸੀ, ਪੁਲਿਸ ਦੇਖ ਰਹੇ ਸੀ, ਸਪੈਕਟੇਟਰ ਸੀ, ਜਿਸ ਤਰ੍ਹਾਂ ਕੋਈ ਡਰਾਮਾ ਚੱਲ ਰਿਹਾ ਨਾ, ਆਡੀਅੰਸ ਮੰਨ ਕੇ ਖੜੇ ਹੋਏ ਸੀ।
ਸਰੇਆਮ ਇਹਨਾਂ ਨੂੰ ਇੰਨੀ ਵੀ ਨਹੀਂ ਸ਼ਰਮ ਥੀ ਕਿ ਕੌਣ ਆ ਕੇ ਸਰੇਆਮ, ਕਿਸੇ ਨੇ ਆਪਣਾ ਮੂੰਹ ਵੀ ਨਹੀਂ ਲੁਕਾਇਆ ਕਿ ਅਸੀਂ ਜਾ ਕੇ ਖਿੱਚ ਕੇ ਫਾੜ ਦਾਂਗੇ। ਬੀਜੇਪੀ ਦੇ ਕਾਗਜ਼ ਫਾੜੇ, ਅਕਾਲੀ ਦਲ ਦੇ ਕਾਗਜ਼ ਫਾੜੇ, ਕਾਂਗਰਸ ਪਾਰਟੀ ਦੇ ਮੋਹਿਤ ਮਹਿੰਦਰਾ ਦੇ ਹੱਥ ਤੋਂ ਪਕੜ ਕੇ ਕਾਗਜ਼ ਫਾੜੇ। ਇਹ ਔਰ ਇਹਦੇ ਵਿੱਚ ਤੁਸੀਂ ਆਪ ਸੋਚੋ ਕਿ ਇਹਨਾਂ ਦਾ ਕਿਹੜਾ ਕਾਗਜ਼ ਫਾੜਿਆ ਗਿਆ। ਜੇ ਕੋਈ ਕਾਗਜ਼ ਫਾੜਿਆ ਗਿਆ ਤਾਂ ਇੱਕਦਮ ਇਹਨਾਂ ਦੇ ਸਾਰੇ ਕਿਸ ਤਰ੍ਹਾਂ ਐਕਸੈਪਟ ਹੋ ਗਏ? ਅਸੀਂ ਤਾਂ ਲੜਦੇ ਰਹਿ ਗਏ, ਸਾਡੇ ਤਾਂ ਅੱਧੇ ਤੋਂ ਜ਼ਿਆਦਾ ਵੀ ਨਹੀਂ ਅਸੀਂ ਅੰਦਰ ਭੇਜ ਸਕੇ।
ਫਿਰ ਉਹ ਅੰਦਰ ਬੰਦੇ ਕਿਹੜੇ ਮੌਜੂਦ ਸੀ ਜਿਹੜੇ ਕਾਫੀ ਨਾਅਰੇਬਾਜ਼ੀ ਕਰ ਰਹੇ ਸੀ ਜੀ?
ਮੈਂ ਪਤਾ ਨਹੀਂ, ਮੈਂ ਪਹਿਲੇ ਗੇਟ ਤੇ ਥੀ, ਇਹ ਥੀ, ਇਹ ਸਾਰੇ ਅਜੀਤਪਾਲ ਕੋਹਲੀ ਦੇ ਸਾਰੇ ਸਪੋਰਟਰ ਸੀ। ਕੋਹਲੀ ਸਾਹਿਬ ਆਪ ਵੀ ਜਾ ਕੇ ਉੱਥੇ ਇੱਕ ਕੁਝ ਮਿੰਟਾਂ ਲਈ ਖੜੇ ਹੋਏ ਔਰ ਨਾਅਰੇਬਾਜ਼ੀ, ਚਲੋ ਨਾਅਰੇਬਾਜ਼ੀ ਕਰਨ, ਜੋ ਮਰਜ਼ੀ ਕਰਨ, ਪਰ ਝੂਠੀ ਨਾਅਰੇਬਾਜ਼ੀ ਨਾ ਨਾ ਕਰਨ, ਲੋਕਾਂ ਨੂੰ ਗੁੰਮਰਾਹ ਨਾ ਕਰਨ। ਇਹ ਸਾਡੇ ਐਮਐਲਏ ਨੇ, ਐਮਐਲਏ ਇੱਕ ਰੋਲ ਮਾਡਲ ਹੁੰਦਾ ਹੈ। ਐਮਐਲਏ ਦਾ ਇਹ ਕੰਮ ਹੁੰਦਾ ਹੈ ਕਿ ਤੁਸੀਂ, ਔਰ ਇਹ ਸੱਤਾ ਦੇ ਵਿੱਚ ਨੇ, ਪਹਿਲੀ ਵਾਰੀ ਦੇਖਿਆ ਕਿ ਸੱਤਾ ਵਾਲੇ ਹੀ ਨਾਅਰੇਬਾਜ਼ੀ ਕਰ ਰਹੇ ਨੇ, ਸਾਰਾ ਕੁਝ ਕੰਟਰੋਲ ਕੀਤਾ ਹੋਇਆ ਔਰ ਫਿਰ ਨਾਅਰੇਬਾਜ਼ੀ ਕਰਨੀ।
ਮੈਮ, ਇਹ ਕੇਂਦਰ ਤੱਕ ਗੱਲ ਪਹੁੰਚੀ ਹੈ? ਕਿਉਂਕਿ ਤੁਸੀਂ ਅਹ, ਕਹਿ ਰਹੇ ਸੀ, ਜ਼ਿਕਰ ਕਰ ਰਹੇ ਸੀ ਕਿ ਉਸ ਤੋਂ ਕੀ ਸੁਨੇਹਾ ਆਇਆ ਜੀ, ਉੱਥੋਂ ਕੀ ਤਿਆਰੀ?
ਹਾਂਜੀ। ਹਾਂਜੀ। ਦੇਖੋ, ਅਹ, ਇਹ ਸਟੇਟ ਇਲੈਕਸ਼ਨ ਕਮਿਸ਼ਨ ਦੇ ਹੇਠਾਂ ਹੈ ਸਾਰਾ ਕੁਝ। ਕੋਈ ਪਰੰਪਰਾ ਹੁੰਦੀ ਹੈ, ਕੋਈ ਕੁਝ ਹੁੰਦੀ ਹੈ। ਅਸੀਂ ਸੈਂਟ ਸ- ਕੇਂਦਰ ਦੇ ਵਿੱਚ ਕੰਪਲੇਂਟ ਸਾਨੂੰ ਪਹਿਲੇ election commission, state election commission ਨੂੰ ਕਰਨੀ ਪੈਂਦੀ ਹੈ। ਉਹ ਅਸੀਂ ਕਰਤੀ, ਸਾਰੀਆਂ ਕੰਪਲੇਂਟਾਂ ਕਰਤੀਆਂ। ਸਾਨੂੰ ਇਹ ਵੀ ਪਤਾ ਤੇ ਕਦੀ ਵੀ ਕੋਈ ਐਕਸ਼ਨ ਹੁੰਦਾ ਨਹੀਂ, ਪਰ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ। ਇਹ ਨਹੀਂ ਕਿ ਹਾਰ ਹੈ, ਜਿੱਤ ਹੈ, ਸਾਨੂੰ ਠੇਸ ਪਹੁੰਚੀ ਹੈ, ਸਾਡੇ ਕੈਂਡੀਡੇਟਾਂ ਦਾ ਜੋ ਲੋਕਤੰਤਰ ਹੱਕ ਹੈ ਉਹ ਮਾਰਿਆ ਗਿਆ, ਕਿਉਂਕਿ ਪੰਜ ਸਾਲਾਂ ਬਾਅਦ ਹਰ ਇੱਕ ਦੀ ਉਮੀਦ ਹੁੰਦੀ ਹੈ ਕਿ ਅਸੀਂ ਵੀ ਕੁਝ ਬਣੀਏ। ਲੜਾਈ ਲੜੋ, ਜਿਹੜਾ ਮਰਜ਼ੀ ਜਿੱਤੇ ਹਾਰੇ ਉਹ ਬਣਾਏ, ਪਰ ਉਹ ਇਹਨਾਂ ਨੇ ਉਹ ਹੱਕ ਮਾਰਿਆ, ਪਰ ਉਹਦਾ ਵੀ ਸਾਨੂੰ ਅ, ਪਤਾ ਕਿ ਚਲੋ ਇਹ ਸਹਿਣਾ ਪਊਗਾ। ਜੋ ਡਰ ਵਾਲੀ ਗੱਲ ਹੈ ਕਿ ਜਿਹੇ ਜਿਹੇ ਇਹਨਾਂ ਨੇ ਗਵਰਨਮੈਂਟ ਚਲਾਈ ਹੈ, ਜਿਹੇ ਜਿਹੇ ਇਹਨਾਂ ਦੇ ਐਮਐਲਏ ਹੈਗੇ ਨੇ, ਜਿਹੇ ਜਿਹੀ ਪਰੰਪਰਾ ਇਹ ਹੈਗੀ ਹੈ, ਸਾਨੂੰ ਸ਼ੰਕਾ ਹੈ, ਸਾਨੂੰ ਦੁੱਖ ਹੈ ਕਿ ਇਹੋ ਜਿਹੇ ਬੰਦਿਆਂ ਦੇ ਹੱਥ ਦੇ ਵਿੱਚ ਸਾਡੇ ਬੱਚਿਆਂ ਦਾ ਭਵਿੱਖ ਹੈਗਾ, ਸਾਡੇ ਪਟਿਆਲੇ ਦਾ ਭਵਿੱਖ ਇੱਥੇ ਚਲਾ ਗਿਆ। ਇੱਥੇ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿੱਥੇ ਇਹ ਆਪਣੀ ਗਾਰੰਟੀਆਂ ਦੇ ਕੇ ਗਏ ਨੇ ਕਿ ਅਸੀਂ ਡੰਪ ਉਠਾ ਦਾਂਗੇ, ਡੰਪ ਤਾਂ ਪਹਿਲੇ ਉੱਠ ਗਿਆ ਸੀ ਤਕਰੀਬਨ, ਇਹਨਾਂ ਨੇ ਆ ਕੇ ਫੇਰ ਸ਼ੁਰੂ ਕਰਤਾ। ਜਿਹੜੇ ਲਾਏ ਹੋਏ ਥੀ ਯੂਨਿਟ ਥਾਂ ਥਾਂ ਕਿ ਉੱਥੇ ਹੀ ਖਤਮ ਹੋ ਜਾਏ, ਉਹ ਇਹਨਾਂ ਨੇ ਚੱਲਣ ਨਹੀਂ ਦਿੱਤੇ, ਉਹ ਪੈਸਾ ਰੱਦ ਹੋ ਗਿਆ। ਉਸ ਦੇ ਬਾਅਦ ਇਹ ਕਹਿੰਦੇ ਪੀਣ ਵਾਲਾ ਪਾਣੀ ਸਹੀ ਵੀ, ਉਹ ਤਾਂ ਸਾਰਾ ਕੰਮ ਹੋਈ ਹੋਇਆ ਹੈ। ਸੂਏਜ ਦੀ ਗੱਲ ਕੀਤੀ, ਸੂਏਜ ਸਾਰੀ ਅੰਮ੍ਰਿਤ ਸਕੀਮ ਦੇ ਸੈਂਟਰ ਤੋਂ ਆਈ ਹੋਈ ਹੈ। ਸੋ ਇਹਨਾਂ ਦੀਆਂ ਕੀ ਗਾਰੰਟੀਆਂ? ਇੱਕ ਜਿਹੜੀ ਸੀਸੀਟੀਵੀ ਕੈਮਰੇ ਦੀ ਗਾਰੰਟੀ ਕਹੀ ਹੈ, ਮੈਂ ਤਾਂ ਅੱਜ ਹੀ ਤੁਹਾਨੂੰ ਪੁੱਛਦੀ ਹਾਂ, ਇਹਦਾ ਤਾਂ ਇੱਕੀ ਤਰੀਕ ਨੂੰ ਹੀ ਪਤਾ ਚੱਲ ਜਾਊ ਕਿ ਪਟਿਆਲੇ ਸ਼ਹਿਰ ਦੇ ਵਿੱਚ ਕਿੰਨੇ ਸੀਸੀਟੀਵੀ ਕੈਮਰਾ ਬੰਦ ਨੇ, ਕਿੰਨੇ ਚੱਲ ਰਹੇ ਨੇ, ਕਿ ਇਹਨਾਂ ਦੇ ਜਿਹੜੇ ਸਬੂਤ ਹੈ ਕੋਈ ਰਿਕਾਰਡ ਨਾ ਹੋਣ।
ਮੈਮ, ਤੁਸੀਂ ਖਾਸ ਤੌਰ ਤੇ ਜਦੋਂ ਇੱਕੀ ਤਰੀਕ ਨੂੰ ਵੋਟਾਂ ਹੋਣੀਆਂ ਨੇ, ਅਮਰਿੰਦਰ ਸਿੰਘ ਰਾਜਾ ਵੜਿੰਗ ਆਏ ਸੀ ਪਟਿਆਲਾ, ਉਹ ਕਹਿ ਕੇ ਗਏ ਨੇ ਕਿ ਇਹ ਨੌਂ ਤਰੀਕ ਨੌਂ ਵਜੇ ਤੱਕ ਹੀ ਇਲੈਕਸ਼ਨ ਖਤਮ ਹੋ ਜਾਣਾ ਹੈ, ਯਾਨੀ ਕਿ ਉਹਨਾਂ ਨੂੰ ਸ਼ੰਕਾ ਹੈ ਕਿ ਇਲੈਕਸ਼ਨ ਵਾਲੇ ਦਿਨ ਕੁਝ ਹੋ ਸਕਦਾ ਹੈ। ਤੁਹਾਨੂੰ ਵੀ ਕੋਈ ਸ਼ੰਕਾ ਹੈ ਜਾਂ ਤੁਸੀਂ ਕੋਈ ਤਿਆਰੀ ਕਰ ਰਹੇ ਹੋ ਉਸ ਨੂੰ ਲੈ ਕੇ, ਜਾਂ ਕੇਂਦਰ 'ਚ ਕੋਈ ਸਿਕਿਉਰਿਟੀ ਦੀ ਗੱਲ ਕੀਤੀ ਹੈ?
ਨਹੀਂ, ਦੇਖੋ, ਇਹਦੇ ਵਿੱਚ ਕੇਂਦਰ ਕੋਈ ਸਿਕਿਉਰਿਟੀ ਨਹੀਂ ਦੇ ਸਕਦਾ। ਇਹ ਸਟੇਟ ਇਲੈਕਸ਼ਨ ਕਮਿਸ਼ਨ ਹੈ, ਕੋਈ ਨਿਯਮ ਹੈ ਨਹੀਂ। ਸੰਵਿਧਾਨ ਸੰਵਿਧਾਨ ਕਰੀ ਜਾਂਦੇ ਆ, ਸੈਂਟਰ ਸੰਵਿਧਾਨ ਕਰਕੇ ਹੀ ਇੱਥੇ ਨਹੀਂ ਭੇਜ ਰਹੀ ਕਿਸੇ ਨੂੰ, ਕਿਉਂਕਿ ਇਹ ਸੰਵਿਧਾਨ ਦੇ ਵਿੱਚ ਨਹੀਂ ਹੈ। ਇਹਨਾਂ ਦਾ ਰੋਲ ਹੈ ਕਿ ਇਹ ਪ੍ਰਜਾ ਦੀ ਵੀ ਪ੍ਰੋਟੈਕਸ਼ਨ ਕਰਨ।
ਲੱਗਦਾ ਹੈ ਉਸ ਦਿਨ ਪ੍ਰੋਟੈਕਸ਼ਨ ਹੋ ਪਾਏਗੀ ਜੋ?
ਕੋਈ ਪ੍ਰੋਟੈਕਸ਼ਨ ਨਹੀਂ ਹੋ ਪਾਏਗੀ, ਜਿਹੜਾ ਆਪਣੇ ਆਪ ਨੂੰ ਬਚਾ ਗਿਆ, ਬਚਾ ਗਿਆ।
ਸਿਕਿਉਰਿਟੀ ਦੀ ਡਿਮਾਂਡ ਕਰੋਗੇ?
ਸਿਕਿਉਰਿਟੀ ਦੀ ਡਿਮਾਂਡ ਕੀਤੀ ਹੈ, ਪਰ ਇਹਨਾਂ ਨੇ ਇਹ ਸਟੇਟ ਇਲੈਕਸ਼ਨ, ਜਿਸ ਤਰ੍ਹਾਂ ਮੈਂ ਬਾਰ-ਬਾਰ ਕਹਿੰਦੀ ਹਾਂ, ਸਟੇਟ ਦੇ ਹੇਠਾਂ ਸਟੇਟ ਇਲੈਕਸ਼ਨ ਕਮਿਸ਼ਨ ਹੈ, ਉਹੀ ਡਿਸਾਈਡ ਕਰਨਗੇ ਕਿ ਕੀ ਕਰਨਾ ਕੀ ਨਹੀਂ।
ਪਰਨੀਤ ਕੌਰ ਜੀ,
ਤੁਹਾਡੇ ਇਸ ਬਿਆਨ ਨਾਲ ਲੱਗਦਾ ਨਹੀਂ ਵੀ ਜਿਹੜੇ ਉਮੀਦਵਾਰ ਹੈਗੇ ਥੋੜਾ ਡਰ ਜਾਣਗੇ, ਵੀ ਤੁਸੀਂ ਕਹਿ ਰਹੇ ਵੀ ਸਿਕਿਉਰਿਟੀ ਜਿਹੜੀ ਹੈਗੀ ਪੰਜਾਬ ਪੁਲਿਸ ਦੇ ਅੰਡਰ ਹੈਗੀ ਹੈ, ਪੰਜਾਬ ਸਰਕਾਰ ਦੇ, ਉਮੀਦਵਾਰ ਡਰਨਗੇ ਇਸ ਬਿਆਨ ਨਾਲ ਤੁਹਾਡੇ?
ਕੱਲ
ਫੋਨ ਪਿੱਛੇ ਰੱਖੋ ਮਾੜਾ ਜਿਹਾ।
ਦੇਖੋ, ਡਰ ਸਭ ਨੂੰ ਹੁੰਦਾ, ਅਸੀਂ ਸਾਰੇ ਇਨਸਾਨ ਹੈ, ਤੁਹਾਨੂੰ ਮੈਨੂੰ ਵੀ ਹੁੰਦਾ, ਪਰ ਇੱਕ ਗੱਲ ਹੋਰ ਹੁੰਦੀ ਹੈ ਕਿ ਜਿੱਥੇ ਲੜਾਈ 'ਚ ਖੜੀ ਹੋ ਜਾਓ, ਉੱਥੇ ਅੰਤ ਤੱਕ ਤੁਹਾਨੂੰ ਖੜਨਾ ਪੈਂਦਾ, ਚਾਹੇ ਜੋ ਮਰਜ਼ੀ ਹੋਏ।
ਹਾਂਜੀ, ਜੀ ਜੀ।
ਜੇ ਸਾਰਾ ਕੁਝ ਹੀ ਉਠਾ ਜਾਣਗੇ ਨੌਂ ਵਜੇ ਤੱਕ, ਨੌਂ ਵਜੇ ਤੱਕ ਅਸੀਂ ਕਾਇਮ
ਨਹੀਂ, ਜਿਹੜੇ ਤੁਹਾਡੇ ਹੈਗੇ ਆ ਚੌਵੀ ਦੇ ਕਰੀਬ ਉਮੀਦਵਾਰ ਖੜੇ ਹੋਏ ਆ, ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਤੁਸੀਂ ਉਹਨਾਂ ਦੇ ਕਿਵੇਂ ਜਿਹੜਾ ਕਰ ਰਹੇ ਹੋ?
ਬਿਲਕੁਲ ਖੜੇ। ਦੇਖੋ, ਅਸੀਂ ਸਾਰੇ, ਸਾਡੇ ਸਾਰੇ ਸੀਨੀਅਰ ਬੰਦੇ, ਸਾਡੇ ਹੋਰ ਕਾਰਿਆਕਰਤਾ ਉਹਨਾਂ ਗੱਲ ਉੱਥੇ ਖੜੇ ਹੋਵਾਂਗੇ। ਅਸੀਂ ਇਹ ਵੀ ਉਹਨਾਂ ਨੂੰ ਹਦਾਇਤ ਦਿੱਤੀ ਹੈ ਕਿ ਲੜਾਈ ਨਹੀਂ ਕਰਨੀ, ਕਿਉਂਕਿ ਜੇ ਕੁਝ ਉੱਨੀ ਇੱਕੀ ਹੋ ਗਈ, ਇਹਨਾਂ ਨੇ ਪਹਿਲੇ ਸਾਡੇ ਕੈਂਡੀਡੇਟਾਂ ਨੂੰ ਹੀ ਅੰਦਰ ਕਰ ਦੇਣਾ।
ਮੈਮ, ਤੁਸੀਂ ਕੋਈ ਡੇਟਾ ਇਕੱਠਾ
ਸਾਹਨੀ ਸਾਹਿਬ ਸਾਹਨੀ ਸਾਹਿਬ ਚੋਣ ਪ੍ਰਚਾਰ ਚੋਣ ਪ੍ਰਚਾਰ 'ਚ ਗੱਲ ਕਹਿ ਰਹੇ ਨੇ ਵੀ ਜਿਹੜਾ ਕੋਹਲੀ ਹੈ ਉਹ ਰਾਜੇ ਪਰਿਵਾਰ ਚੋਂ ਨਹੀਂ ਸੀ ਜੰਮਿਆ, ਜਨਤਾ ਨੇ ਜਿਤਾ ਕੇ ਉਹਨੂੰ ਵਿਧਾਨ ਸਭਾ 'ਚ ਭੇਜਿਆ।
ਕੱਲ
ਤੇ ਸੁਰਜੀਤ ਸਿੰਘ ਕੋਹਲੀ ਦਾ ਤੁਹਾਡੇ ਨਾਲ ਸਹਿਚਾਰ ਸੀ, ਕਿੱਦਾਂ ਵੇਖ ਰਹੇ ਹੋ ਅਜੀਤਪਾਲ ਕੋਹਲੀ ਤੇ ਸੁਰਜੀਤ ਕੋਹਲੀ ਦੇ ਸਹਿਚਾਰ ਨੂੰ?
ਮੈਂ ਦੇਖੋ, ਸੁਰਜੀਤ ਕੋਹਲੀ ਜੀ ਹੈ ਨਹੀਂ, ਉਹਨਾਂ ਦੇ ਉੱਤੇ ਅਸੀਂ ਕੋਈ ਟਿੱਪਣੀ ਨਹੀਂ ਕਰਨੀ। ਔਰ ਠੀਕ ਹੈ, ਮੈਂ ਵੀ ਰਾਜੇ ਪਰਿਵਾਰ ਦੇ ਵਿੱਚ ਨਹੀਂ ਜੰਮੀ ਸੀ, ਪਰ ਮੈਨੂੰ ਫਕਰ ਹੈ ਕਿ ਮੈਂ ਇਸ ਰਾਜੇ ਪਰਿਵਾਰ ਦੇ ਵਿੱਚ ਹਾਂ। ਇਹਨਾਂ ਨੇ ਬਹੁਤ ਕੁਝ ਕੀਤਾ।
ਸਟੇਟ ਲਈ, ਇਸ ਲਈ ਇਹਨਾਂ ਗੱਲਾਂ 'ਚ ਨਹੀਂ ਜਾਣਾ ਚਾਹੀਦਾ। ਕਿਸੇ ਨੂੰ ਨਹੀਂ ਹੈ ਕੌਣ ਕੌਣ ਕਿੱਥੇ ਜੰਮਿਆ, ਕਿੱਥੇ ਪਲਿਆ। ਇਹ ਹੈ ਕਿ ਲੋਕਾਂ ਦੀ ਸੇਵਾ ਕਿਸ ਤਰ੍ਹਾਂ ਕਰ ਰਹੇ ਹੋ ਤੁਸੀਂ, ਆਪਣਾ ਫਰਜ਼ ਕਿਸ ਤਰ੍ਹਾਂ ਨਿਭਾ ਰਹੇ ਹੋ, ਇਹ ਗੱਲਾਂ ਮਾਇਨੇ ਰੱਖਦੀਆਂ ਨੇ।
ਆਪਣੇ
ਮੈਮ, ਤੁਸੀਂ ਉਸ ਦਿਨ ਦੇਖਿਆ
ਮੈਮ ਮੈਮ
ਆਪਣੇ ਕੈਂਡੀਡੇਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਟਾਰਗੇਟ ਕੌਣ ਸੀਗਾ? ਕਾਂਗਰਸ ਟਾਰਗੇਟ ਸੀ, ਭਾਜਪਾ ਟਾਰਗੇਟ ਸੀ ਜਾਂ ਕੋਈ ਹੋਰ ਪਾਰਟੀ ਟਾਰਗੇਟ ਸੀ ਜਾਂ ਇੰਡੀਪੈਂਡੈਂਟ ਟਾਰਗੇਟ ਸੀ ਜਾਂ ਸਾਰੇ ਟਾਰਗੇਟ ਸੀਗੇ? ਤੁਸੀਂ ਟਾਰਗੇਟ ਕੀ ਵੇਖਿਆ, ਕਿਸ ਨੂੰ ਬਣਾਇਆ ਉਸ ਦਿਨ, ਖਾਸ ਤੌਰ ਤੇ ਕਾਗਜ਼ ਪਾਟਣ ਵਾਲੇ ਦਿਨ?
ਅਹ ਦੇਖੋ, ਟਾਰਗੇਟ ਤਾਂ ਸਭ ਨੂੰ ਬਣਾਇਆ ਜਿਨ੍ਹਾਂ ਦੇ ਕਾਗਜ਼ ਫਾੜੇ, ਪਰ ਜਿਹੜੀ ਵੋਕਲ ਟਾਰਗੇਟ ਬਣਾਈ ਹੈ, ਇੱਕ ਮੈਨੂੰ ਬਣਾਇਆ ਬਾਈ ਨੇਮ, ਇੱਕ ਬੀਜੇਪੀ ਨੂੰ।
ਉਸ ਮੌਕੇ ਤੇ ਉਸ ਉਸ ਮੌਕੇ ਤੇ ਉਹਨਾਂ ਸਿਕਿਉਰਿਟੀ ਤੁਹਾਡੇ ਨਾਲ ਨਾ ਹੁੰਦੀ ਤਾਂ
ਕਾਰਨ ਕੀ ਮੰਨਦੇ ਹੋ ਵੀ ਇਹਦੇ ਪਿੱਛੇ ਕਿਸੇ ਤੋਂ?
ਹਾਂਜੀ,
ਲੱਗਦਾ ਉਸ ਮੌਕੇ ਤੇ ਸਿਕਿਉਰਿਟੀ ਤੁਹਾਡੀ ਪਰਸਨਲ।
ਚੋਣ ਪ੍ਰਚਾਰ ਦੇ ਦੋ ਦਿਨ ਰਹਿ ਗਏ ਨੇ, ਕੀ ਤੁਹਾਡਾ ਕੋਈ ਵੱਡਾ ਲੀਡਰ ਕੋਈ ਉੱਪਰੋਂ ਆ ਰਿਹਾ ਇੱਥੇ ਚੋਣ ਪ੍ਰਚਾਰ? ਜਿਹੜੇ ਤੁਹਾਡੇ ਕੈਂਡੀਡੇਟ ਪੰਜ ਚਾਰ ਖੜੇ ਨੇ, ਜਿੰਨੇ ਵੀ ਤੁਸੀਂ ਕਹਿ ਰਹੇ ਹੋ ਖੜੇ ਨੇ, ਉਹਨਾਂ ਦੇ ਹੱਕ ਦੇ ਵਿੱਚ ਪਟਿਆਲੇ ਸ਼ਹਿਰ ਦੇ ਲੋਕਾਂ ਨੂੰ ਦੱਸਣ ਲਈ ਵੀ ਕਿਸ ਤਰ੍ਹਾਂ ਜਿਹੜੀ ਸਰਕਾਰ ਨੇ ਗੁੰਡਾਗਰਦੀ ਕੀਤੀ, ਇਹਦਾ ਜਵਾਬ ਵੋਟਾਂ ਰਾਹੀਂ ਤੁਸੀਂ ਦਿਓ, ਕੋਈ ਇਹੋ ਜਿਹਾ ਕੋਈ?
ਦੇਖੋ ਦੇਖੋ ਇਸ ਇਲੈਕਸ਼ਨ ਦੇ ਲਈ ਸਾਡੇ ਸਰੂਪ ਸਿੰਗਲਾ ਜੀ, ਸਾਡੇ ਦਮਨ ਬਾਜਵਾ ਜੀ ਔਰ ਗਰੇਵਾਲ ਜੀ, ਉਹਨਾਂ ਦਾ ਥੋੜਾ ਜਿਹਾ ਕੋਈ ਕੰਮ ਹੋ ਗਿਆ ਤੇ ਉਹ ਪਹੁੰਚ ਨਹੀਂ ਪਾਏ।
ਜੀ, ਜੀ
ਸਾਡੀ ਜ਼ਿੰਮੇਵਾਰੀ ਲਾਈ ਹੈ ਪਟਿਆਲਾ ਇੱਕ ਔਰ ਦੋ ਦੀ।
ਜੀ ਜੀ
ਬਾਕੀ ਇਸੇ ਤਰ੍ਹਾਂ ਪਾਰਟੀ ਨੇ ਜ਼ਿੰਮੇਵਾਰੀ ਲਾਈ ਹੈ ਸਾਰੇ ਕਿਤੇ, ਹਰ ਇੱਕ ਜਿੱਥੇ ਘੱਗੇ ਔਰ ਸਾਰੇ ਕਿਤੇ ਜਿੱਥੇ ਇਲੈਕਸ਼ਨ ਹੋ ਰਹੀ ਹੈ।
ਜੀ ਇਲੈਕਸ਼ਨ ਹੋਣੀ। ਹਾਂਜੀ ਹਾਂਜੀ, ਠੀਕ ਹੈ,
ਠੀਕ ਹੈ।
ਸੋ ਅਸੀਂ ਮੌਜੂਦ ਹੈ, ਅਸੀਂ ਜਾ ਰਹੇ ਹਾਂ ਔਰ ਇਸ ਇਹ ਅਨੋਖੀ ਕਿਸਮ ਦੀ ਹੈ ਕਿਉਂਕਿ ਕਿਸੇ ਨੂੰ ਫ੍ਰੀਲੀ ਇਹ ਪ੍ਰਚਾਰ ਵੀ ਨਹੀਂ ਕਰਨ ਦੇ ਰਹੇ।
ਠੀਕ ਹੈ ਜੀ।
ਮਹਾਰਾਣੀ ਸਾਹਿਬ, ਤੁਹਾਨੂੰ ਟਾਰਗੇਟ ਇਸ ਕਰਕੇ ਤਾਂ ਬਣਾਇਆ ਗਿਆ ਵੀ ਤੁਹਾਡਾ ਗੜ੍ਹ ਮੰਨਿਆ ਜਾਂਦਾ ਪਟਿਆਲਾ ਸ਼ਹਿਰ, ਤੁਹਾਡਾ ਗੜ੍ਹ ਮੰਨਿਆ ਵੀ ਗੜ੍ਹ ਤੋੜਨ ਵਾਸਤੇ,
ਕੱਲ ਮੁੱਖ ਮੰਤਰੀ ਸ਼ਾਇਦ ਰੈਲੀ ਕਰਨ ਆ ਰਹੇ ਜੀ।
ਮੇਰਾ ਘਰ ਹੈ, ਮੇਰਾ ਦਿਲ ਹੈ।
ਤਾਂ ਤਾਂ ਉਸ ਕਰਕੇ ਤੁਹਾਨੂੰ ਟਾਰਗੇਟ ਕੀਤਾ ਗਿਆ ਸੀ ਉਸ ਦਿਨ ਜੀ।
ਮੈਮ, ਕੱਲ ਪਟਿਆਲੇ ਦੇ ਵਿੱਚ।
ਇਹਨਾਂ ਨੂੰ ਪੁੱਛੋ ਕਿਸ ਲਈ ਟਾਰਗੇਟ ਕੀਤਾ, ਮੈਨੂੰ ਤਾਂ ਪਤਾ ਨਹੀਂ।
ਮੈਮ, ਕੱਲ ਸੀਐਮ ਸੀਐਮ ਆ ਰਹੇ ਸੀ ਪਟਿਆਲਾ, ਕੀ ਕਿਸ
ਮੈਂ ਮੈਮ ਕੱਲ ਮੁੱਖ ਮੰਤਰੀ ਪਟਿਆਲੇ ਆ ਰਿਹਾ, ਰੋਡ ਸ਼ੋਅ ਕਰ ਰਿਹਾ, ਕੀ ਲੱਗਦਾ ਕੋਈ ਹੋਏਗਾ ਇਹਦੇ ਨਾਲ ਫਾਇਦਾ ਉਹਨਾਂ ਨੂੰ ਜਿਸ ਹਿਸਾਬ ਸੇ ਇਲੈਕਸ਼ਨ ਚੱਲ ਰਹੇ ਹੈ?
ਜੀ ਆਇਆਂ ਨੂੰ। ਹਾਂਜੀ, ਦੇਖੋ, ਇਹ ਜਿਹੜੀ ਇਲੈਕਸ਼ਨ ਹੈ ਇੱਕ ਪਰਸਨਲਾਈਜ਼ਡ ਇਲੈਕਸ਼ਨ ਹੁੰਦੀ ਹੈ। ਲੋਕਾਂ ਦੇ ਜਿਹੜੇ ਗਲੀ ਮਹੱਲੇ ਦੇ ਮਸਲੇ ਹੁੰਦੇ ਨੇ, ਲੋਕਾਂ ਦੇ ਜਿਹੜੇ ਪਰਸਨਲ ਮਸਲੇ ਹੁੰਦੇ ਨੇ, ਉਹਦੇ ਵਿੱਚ ਜਿਹੜਾ ਕੈਂਡੀਡੇਟ ਖੜਾ ਹੁੰਦਾ ਹੈ ਉਹ ਸਭ ਤੋਂ ਜ਼ਿਆਦਾ ਮੈਟਰ ਕਰਦਾ ਹੈ। ਠੀਕ ਹੈ, ਸੀਐਮ ਆਊ, ਸੀਐਮ ਦੀ ਆਪਣੀ ਇੱਜ਼ਤ ਹੈ, ਸੀਐਮ ਦੀ ਆਪਣੀ ਥਾਂ ਹੈ, ਉਹ ਆਪਣੀ ਜ਼ਰੂਰ ਆਪਣੀ ਪਾਰਟੀ ਲਈ ਕੈਂਪੇਨ ਕਰਨਗੇ, ਉਹ ਕਰਨ। ਜਿੰਨਾ ਅਸਰ ਹੋਊਗਾ ਉਹ ਦੇਖਾਂਗੇ ਕਿ ਇਹ ਇਹ ਅਸਰ ਕਿੰਨਾ ਹੋ ਰਿਹਾ, ਉਹ ਪਤਾ ਚੱਲੂਗਾ। ਇਹ ਇਹ ਜਿਹੜੀ ਇਹ ਗੁੰਡਾਗਰਦੀ ਔਰ ਇਹ ਤਸ਼ੱਦਦ ਕੀ ਕਰਦੇ ਨੇ ਇੱਕੀ ਤਰੀਕ ਨੂੰ, ਜੇ ਤਾਂ ਸੀਐਮ ਦਾ ਅਸਰ ਹੋਊਗਾ ਤਾਂ ਤਾਂ ਪੀਸਫੁਲ ਇਲੈਕਸ਼ਨ ਹੋਣੀ ਚਾਹੀਦੀ ਹੈ। ਜੇ ਨਹੀਂ ਹੋਊਗਾ ਤਾਂ ਤੁਸੀਂ ਦੇਖ ਲੈਣਾ ਬੂਥ ਕੈਪਚਰਿੰਗ ਹੋ ਜਾਊ।
ਮੰਗ ਕਰਦੇ ਹੋ ਗਵਰਨਰ ਤੋਂ ਸਿਕਿਉਰਿਟੀ ਦੀ ਹੋਰ?
ਅਸੀਂ ਗਵਰਨਰ ਤੋਂ, ਅਸੀਂ ਸਾਰਿਆਂ ਤੋਂ ਮੰਗ ਕਰਦੇ ਹਾਂ, ਪਰ ਸਾਡੀ ਮੰਗ ਕੋਈ ਮਨਜ਼ੂਰ ਨਹੀਂ ਕਰਦਾ ਕਿਉਂਕਿ ਇਹ ਮੰਗ ਅੰਤ ਦੇ ਵਿੱਚ ਪੰਜਾਬ ਸਰਕਾਰ ਦੀ ਮੰਗ ਕੋਲ ਜਾਂਦੀ ਹੈ। ਉਹਨਾਂ ਦੀ ਜ਼ਿੰਮੇਵਾਰੀ ਹੈ, ਜੋ ਵੀ ਹੋਊਗਾ, ਅੱਛਾ ਬੁਰਾ ਸਹੀ ਗਲਤ, ਇਹ ਸਿੱਧਾ ਪੰਜਾਬ ਸਰਕਾਰ ਦੇ ਮੱਥੇ ਹੈ।